ਮੈਨੂੰ ਫੋਲੋ ਕਰੀ ਜਾਂਦੇ ਆ ਇਹ ਬਿਨਾਂ ਗੱਲ ਤੋਂ ਨਾਲ-ਨਾਲ ਮੇਰੇ ਘੱਟ ਹੀ ਰੱਖੀ ਹੋਣ ਈ ਆ ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ ਆ ਗੱਡੀ ਨੰਬਰ ਵੇਖੋ ਤੁਸੀਂ ਜਾਲੀ ਪਲੇਟ ਨੰਬਰ ਲਾਈ ਆ ਇਹਨਾਂ ਨੇ ਵੇਖੋ ਜੀ ਪਰਸੋਂ ਮੇਰੇ ਮਗਰ ਐਮ ਐਸ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ ਆਪਣੇ ਮਹਾਰਾਸ਼ਟਰ ਦਾ ਨੰਬਰ ਜਿਹੜਾ ਵਾ ਮੈਨੂੰ ਪਿੱਛੇ ਫੋਲੋ ਫੋਲੋ ਕਰਦੇ ਆਏ ਆ ਮੈਨੂੰ ਫੋਲੋ ਕਰੀ ਜਾਂਦੇ ਆ ਇਹ ਬਿਨਾਂ ਗੱਲ ਤੋਂ ਨਾਲ ਨਾਲ ਮੇਰੇ ਘਰ ਵੀ ਰੱਕੀ ਹੋਣ ਡਈ ਆ ਮਤਲਬ ਕਿ ਮੈਂ ਇਹੋ ਜਿਹਾ ਕੀ ਗੁਨਾ ਕਰਤਾ ਆ ਇਹ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ ਨਾ ਇਹਨਾਂ ਨੇ ਯੂਨੀਫਾਰਮ ਪਾਈ ਆ ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ ਤੁਸੀਂ ਥੋੜਾ ਧਿਆਨ ਦਿਓ ਆ ਲਾਈਵ ਆਉਂ ਫੇਸਬੁੱਕ ਆ ਗੱਡੀ ਨੰਬਰ ਵੇਖੋ ਤੁਸੀਂ ਜਾਲੀ ਪਲੇਟ ਨੰਬਰ ਲਾਈ ਆ ਇਹਨਾਂ ਨੇ ਉਸ ਦਿਨ ਵੀ ਜਿਹੜੀ ਗੱਡੀ ਮੇਰੇ ਪਿੱਛੇ ਆਈ ਆ ਉਹ ਵਰਦੀ ਟੰਗੀ ਆ ਨੰਬਰ ਵੇਖੋ ਨਾ ਜੀ ਤੁਹਾਨੂੰ ਦੱਸ ਆ ਵਰਦੀ ਟੰਗੀ ਆ ਨੰਬਰ ਵੇਖੋ ਨਾ ਤੁਸੀਂ ਪ੍ਰਾਪ ਕਰਨ ਦੇ ਪੰਜਾਬ ਹੋ ਜੀ ਕੀ ਕਰਤਾ ਕਿ ਤੁਸੀਂ ਮੇਰੀ ਰੈਕੀ ਇੰਨੀ ਕਰ ਰਹੇ ਹੋ ਰੈਕੀ ਕਿਉਂ ਕਰ ਰਹੇ ਹੋ ਤੁਸੀਂ ਮੋਟਰਸਪੀਡ ਨਹੀਂ ਕਰਾਉਂਦੇ ਦੇਖੋ ਜੀ ਪਰਸੋਂ ਮੇਰੇ ਮਗਰ ਐਮਐਸ ਜਿਹੜਾ ਵਾ ਉਹ ਲੱਗਾ ਹੋਇਆ ਸੀਗਾ ਆਪਣੇ ਮਹਾਰਾਸ਼ਟਰਾਂ ਦਾ ਨੰਬਰ ਜਿਹੜਾ ਵਾ ਮੈਨੂੰ ਪਿੱਛੇ ਫੋਲੋ ਫੋਲੋ ਕਰਕੇ ਆਏ ਆ ਤੁਹਾਡੀ ਨੰਬਰ ਪਲੇਟ ਜਾਲੀ ਲਈ ਦੀ ਭਾਈ ਆ ਨੰਬਰ ਪਲੇਟ ਜਾਲੀ ਲਈ ਲਾਈ ਆਗੇ ਪਰੇ ਹੋ ਗਏ ਆ ਤੁਸੀਂ ਰੈਕੀ ਕਿਉਂ ਕਰ ਰਹੇ ਹੋ ਮਾਜਮਾ ਯਾਰ ਅਸੀਂ ਰੈਕੀ ਕਰਨ ਦਾ ਕੀ ਮਤਲਬ ਹੈ ਤੁਸੀਂ ਗੱਡੀ ਕਿੱਥੇ ਲੈ ਕੇ ਕਿਉਂ ਆ ਰਹੇ ਹੋ ਮਤਲਬ ਕਿ ਆਰਡਰ ਦਿਓ ਨਾ ਆਰਡਰ ਦਿਓ ਆਰਡਰ ਦਿਖਾਓ ਤੁਹਾਡੇ ਕੋਡੀ ਕੰਕਰਪੀਕੋਰ ਦੇ ਪਿੱਛੇ ਕੰਚਨ ਪ੍ਰੀਤ ਦੇ ਨਾਲ ਤੁਹਾਡੇ ਕੰਚਨ ਪ੍ਰੀਤ ਦੀ ਰੈਕੀ ਕਰਨੀ ਜੂਵੀ ਲੱਗੀ ਆਰਡਰ ਦਿਖਾਓ ਭਾਈ ਦਿਖਾਓ ਆਰਡਰ ਜੀ ਹਾਂ ਨੰਬਰ ਪਲੇਟ ਵੇਖੋ ਜਲਦੀ ਲਾਈ ਜੀ ਇੰਡੀਆ ਰਜਿਸਟਰਡ ਨੰਬਰ ਪਲੇਟ ਨਹੀਂ ਆਉਂਦੀ ਦਿਖਾਓ ਜੀ ਤੁਸੀਂ ਕਿਹੜੀ ਗੱਡੀ ਜਿਹੜੀ ਆ ਮੈਨੂੰ ਫਾਲੋ ਕਰਦੀ ਰਹੀ ਆ ਆਪਾਂ ਉਹਦੀ ਸ਼ਿਕਾਇਤ ਕੀਤੀ ਆ ਹੁਣ ਤੁਸੀਂ ਆਪਣੀਆਂ ਤੁਹਾਡੀ ਐਸ ਪੀ ਇੱਕ ਮਰਜੀ ਐਸਪੀਡੀ ਨੇ ਭੇਜਿਆ ਤਾਂ ਇਹਨੂੰ ਵੀ ਕੰਕਰਪ੍ਰੀ ਦੀ ਰਾਕੀ ਕਰੋ ਜੀ ਨਹੀਂ ਐਸਪੀਡੀ ਨੇ ਭੇਜਿਆ ਰਿੱਪੂ ਨੇ ਰਿੱਪੂ ਤਪਨ ਸਾਹਿਬ ਨੇ ਭੇਜਿਆ ਤੁਹਾਨੂੰ ਜੀ ਰਾਕੀ ਕਰੋ ਜੀ ਪੈਟਰ ਸਿੱਗੀ ਜੀ ਨੇ ਭੇਜਿਆ ਕਿਹੜੇ ਭੇਜਿਆ ਕਿਹਨਾਂ ਨੇ ਪ੍ਰਭ ਜੀ ਦੇ ਜਿਹੜੇ ਸੀਐਸਟਾ ਵਾਲੇ ਉਹਨਾਂ ਤੁਹਾਨੂੰ ਭੇਜਿਆ ਰਾਕੀ ਕਰਨੀ ਹੈ ਜੀ ਜੀ ਲੱਗੇ ਤੇ ਯੋਨ ਆਰਡਰ ਦਿਖਾ ਦਿਓ ਜੀ ਕਿੱਥੇ ਆ ਜੀ ਔਰ ਜਾਲੀ ਨੰਬਰ ਪਲੇਟ ਲਾ ਕੇ ਕਿਹਾ ਜੀ ਆਰੋ ਕਾਰਡ ਦੱਸੋ ਜੀ ਬਤਾਓ ਜੀ ਆਰਡਰ ਮਾਲ ਖਰਾਬ ਕਰਦੇ ਤੇ ਤੀਨ ਭਾਜੀ ਏਦਾਂ ਕੱਲੂ ਨਹੀਂ ਨਹੀਂ ਤੁਸੀਂ ਰੇਕੀ ਕਿਸ ਗੱਲ ਤੋਂ ਕਰ ਰਹੇ ਹੋ ਨਹੀਂ ਆਰਡਰ ਦਿਖਾਓ ਦੱਸੋ ਤੁਸੀਂ ਆਰਡਰ ਨੇ ਅਸੀਂ ਰੋਜ਼ ਕੋਈ ਇੱਕੀ ਕਰਨ ਦਾ ਆਰਡਰ ਜੀ ਰਿਹਾ ਹੁੰਦਾ ਹੈ ਕੰਮ ਮਲਾਜਮਾਂ ਦੀ ਇਹਦਾ ਬੋਲ ਗਰਾਪ ਸੋਰੀ ਮਾ ਜੇ ਮੈਨਾਂ ਤੇ ਵਰਦੀ ਚ ਜੇ ਨਾ ਕੋ ਗੱਲ ਆਪਣੀ ਮਾਰਾ ਪਤਰੀ ਮੇਰੀ ਜਾਨੀ ਬਾਈਆ ਅੱਗੇ ਰਾਜੋ ਮੁਲਾਜਮ ਆਪਣਾ ਬਕਸਾ ਨਾ ਕਿ ਇੰਡਸਟਰੀ ਸਾਹਨੇ ਸਾਨੂੰ ਭੇਜਿਆ ਰਿਪੋਰਟ ਤੱਪਨੇ ਤੇ ਉਸੀ ਦੇ ਪ੍ਰਧਾਨ ਸਿੰਘ ਨੇ ਭੇਜਿਆ ਇਹ ਤੂੰ ਹੀ ਸਾਡੇ ਪਿੱਛੇ ਕੀ ਆਦ ਰਿਹਾ 200 ਪਕਰ ਵੀ ਦੱਸਿਆ ਨਾ ਕੀ ਕਾਰਨ ਕੀ ਫਿਰਦਾ ਹੱਥ ਜੋੜ ਕੇ ਵੋਟਾਂ ਹੀ ਮੰਗਣ ਨੇ ਲੋਕ ਆਹ ਤੇ ਦੱਸੋ ਫਿਰ ਸਾਡੀ ਤੂੰ ਲੈਕੀ ਕਿਉਂ ਕਰਦੇ ਫਿਰਦੇ ਕੋਈ ਕਾਰਨ ਹੈਗਾ ਦੱਸ ਦਿਓ ਆਪਾਂ ਗੱਲ ਕਰੀਏ ਕੋਈ ਝੱਲਾਂਗੇ ਆਪਾਂ ਜੇ ਕੋਈ ਗੱਲਬਾਤ ਹੋ ਗਈ ਗੱਲਬਾਤ ਹੋ ਗਈ ਕੋਈ ਨਹੀਂ ਜ਼ਿੰਮੇਵਾਰ ਹੋ ਮੈਂ ਵਾਰ ਦੱਸੋ ਦੱਸੋ ਕੋਈ ਮਾਰਾ ਚੰਗਾ ਬੰਦਾ ਕੁਝ ਅ ਸਾਰੇ ਚੰਗੇ ਭਲੇ ਬੰਦੇ ਯਾਰ ਮਾੜਾ ਬੰਦਾ ਕਿਹੜਾ ਵਾ ਆਰਡਰ ਦੇ ਦਿਓ ਲਿਖਤੀ ਆਰਡਰ ਦੇ ਦਿਓ ਦਿਖਾਓ ਜਦੋਂ ਜਾਓ ਤਾਂ ਕਰਾਓ ਆਈਡਿ ਕਾਰਡ ਦਿਖਾਓ ਆਈਡਿ ਕਾਰਡ ਆਈਡਿ ਕਾਰਡ ਵਾਪਸ ਕੈਡ ਕਰ ਦੇਣਾ ਜੀ ਆਈਡਿ ਕਾਰਡ ਦਿਖਾਓ ਲਓ ਜੀ ਕਮੈਂਟ ਭਾਜੀ ਆਈਡਿ ਕਾਰਡ ਦਿਖਾਓ ਐਸੇ ਵਿੱਚ ਕਿ ਤਾਹੀ ਮਾਰੀ ਨਾ ਗੱਲ ਖੜਾ ਬਣਾਉਂਦਾ ਆਈਡਿ ਕਾਰਡ ਦਿਖਾਓ ਇਹਦੀ ਆਈਡਿ ਕਾਰਡ ਦਿਖਾਓ ਬਣਾਓ ਜੀ ਆਈਡਿ ਕਾਰਡ ਨਹੀਂ ਭਾਜੀ ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ ਨਹੀਂ ਤੁਸੀਂ ਆਈਡਿ ਕਾਰਡ ਦਿਖਾਓ ਕਿਹਦਾ ਆਈਡਿ ਕਾਰਡ ਕੋਈ ਨਹੀਂ ਆ ਤੁਹਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸਪੀ ਐਸਪੀ ਡੀ ਸਾਹਿਬ ਨੇ ਤੁਸੀਂ ਕਿਹਾ ਰਿੱਪੂ ਤਫਰ ਨੇ ਭੇਜਿਆ ਜੀ ਸਾਨੂੰ ਲਿਖਤੀ ਆਰਡਰ ਦਿਖਾਓ ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ भेज आया तू इ सानू लिखित ऑर्डर दिखाओ पाजी ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਕਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ ਤੁਸੀਂ ਰੈਕੀ ਕਰ ਰਹੇ ਸਵੀਰ ਦੀ ਪਿੱਛੇ ਲੱਗੇ ਆ ਜਾਲੀ ਨੰਬਰ ਪਲੇਟ ਲੱਗੀ ਆ ਜੀ ਔਰ ਗੱਡੀ ਦੇ ਇੱਕ ਮਿੰਟ ਆ ਮੁਲਾਜ਼ਮਾਂ ਵਾਲੀ ਗੱਡੀ ਭਾਜੀ ਆ ਵੀਲ ਇੱਕ ਮਿੰਟ ਇਧਰ ਹੋ ਜੀ ਆ ਵੀਲ ਪਏ ਆ ਜੀ ਗੱਡੀ ਦੇ ਟਾਇਰ ਬਾਹਰ ਨੂੰ ਆ ਇਹ ਕੀ ਏ ਮੁਲਾਜ਼ਮਾਂ ਵਾਲੀ ਗੱਡੀ ਆ ਜੀ ਤੁਸੀਂ ਆਪ ਦੱਸੋ ਜੀ ਗੱਡੀ ਦੇ ਜਾਲੀਆਂ ਲਾਈਆਂ ਮਤਲਬ ਤੁਸੀਂ ਗੱਡੀ ਦੇ ਜਾਲੀਆਂ ਲਾਈਆਂ ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ ਔਰ ਦਿਖਾ ਦੇਣਾ ਆਰਡਰ ਜੀ ਆ ਦੇਖੋ ਜੀ ਇਹ ਕਹਿ ਰਹੇ ਮੁਲਾਜ਼ਮ ਇਹ ਆਰਡਰ ਦਿਖਾ ਦੇਣਾ ਕਿ ਕੈਂਡੀਡੇਟ ਦੀ ਡਾਕਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ ਰੈਕੀ ਕਰਨ ਦੇ ਆਰਡਰ ਮਿਲੇ ਆ ਜੀ ਤੇ ਜਿਨ੍ਹਾਂ ਨੇ ਦਿੱਤੇ ਆ ਆਰਡਰ ਦਿਖਾ ਦੇ ਫਿਲਮ ਲਗਾ ਕੇ ਹਾਂਜੀ ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ ਆ ਦੇਖੋ ਪ੍ਰਸ਼ਾਸਨ ਦੀ ਉਧਰ ਦੇਖੋ ਜੀ ਜਾਲੀਆਂ ਉਧਰ ਦੇਖੋ ਆ ਦੇਖ ਲਓ ਜੀ ਆ ਪੂਰੀ ਜਾਲੀ ਪੂਰੀ ਬੰਦ ਕੀਤੀ ਆ ਜਾਲੀ ਜੀ ਆ ਹੱਥ ਘੜੀ ਪਈ ਆ ਤੁਸੀਂ ਦੇਖ ਲਓ ਜੀ ਵਿੱਚ ਸ਼ਰਿਆਮ ਕਿਹੜੀ ਗੱਲਾਂ ਕੀ ਕਰਨਾ ਚਾਹੁੰਦੇ ਆ ਜੀ ਇਹ ਇਹ ਤੇ ਦੱਸਣ ਔਰ ਕਿਹੜੇ ਆਰਡਰ ਨੇ ਇਹਨਾਂ ਕੋਲ ਆਰਡਰ ਦਿਖਾਉਣ ਜੀ ਆਰਡਰ ਅਜੇ ਤੱਕ ਦਿਖਾ ਨਹੀਂ ਪਾ ਰਹੇ ਜੀ ਗੱਡੀ ਨੂੰ ਹੱਥ ਗੱਡੀ ਨੂੰ ਮਤਲਬ ਇਹ ਇਹ ਸ਼ਰਿਆ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ ਦੇਖੋ ਜੀ ਅਸੀਂ ਆਰਾਮ ਨਾਲ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਹਾਂ ਅਸੀਂ ਕੀ ਕਰ ਲੈਣਾ ਦੱਸੋ ਤੁਸੀਂ ਡਰਾ ਰਹੇ ਹੋ ਆਪਟਰ ਦਿਖਾ ਦਿਓ ਤੁਸੀਂ ਡਰਾ ਰਹੇ ਜੀ ਤੁਸੀਂ ਡਰਾ ਰਹੇ ਹੋ ਆਪਟਰ ਦਿਖਾ ਦਿਓ ਕਿ ਕਹਿੰਦੇ ਕਰਦੇ ਕਿਸ ਨੇ ਚੱਲਣਾ ਨਹੀਂ ਜੇ ਮੁੜ ਕੇ ਆਪਾਂ ਇਸ ਤਰ੍ਹਾਂ ਨਾ ਕਰੀਏ ਦੇਖੋ ਜੀ ਪਰਸੋਂ ਤੋਂ ਅਸੀਂ ਇਹ ਜੀ ਆਂ ਵੇਖ ਰਹੇ ਆ ਪਹਿਲਾਂ ਉਹਨਾਂ ਦਾ ਸਰਕਾਰੀਆ ਡਿਮਗਰ ਲੱਗੀ ਗਈ ਆ ਉਹਨਾਂ ਨੂੰ ਅਸੀਂ ਰੋਟੀਆਂ ਦੇ ਸੁੱਕੇ ਧਾਣੇ ਆ ਧੱਕਾ ਕਰ ਰਹੇ ਆ ਜੀ ਇਹ ਤੁਹਾਡੀ ਆਈਡੀ ਦਿਖਾਓ ਤੁਸੀਂ ਜਿੰਨੇ ਭੇਜਾ ਰਾਜੇ ਕਰਾ ਦਿਓ ਨਹੀਂ ਨਹੀਂ ਤੁਸੀਂ ਆਈਡੀ ਦਿਖਾਓ ਆਪਣੀ ਭਾਜੀ ਆਈਡੀ ਦਿਖਾਓ ਆਈਡੀ ਦਿਖਾਓ ਤੁਹਾਡੀ ਆਈਡੀ ਚੈੱਕ ਕਰਾਓ ਕਰੋ ਕਰਾਜੀ ਜੀ ਨਾਲ ਗੱਲ ਕਰੋ ਉਹਨਾਂ ਨੂੰ ਪੁੱਛੋ ਮੇਰੀ ਰੇਕੀ ਕਰਨ ਦੇ ਆਰਡਰ ਕਰਾਓ ਨਾ ਤੁਸੀਂ ਗੱਲ ਕਰਾਓ ਤੁਹਾਨੂੰ ਭੇਜ ਦੂਗਾ ਤੁਸੀਂ ਕਰੋ ਗੱਲ ਜੀ ਆਈਡੀ ਦੇ ਲਓ ਇਹਨਾਂ ਨੂੰ ਕੀ ਪਤਾ ਵਰਦੀ ਜਾਲੀ ਪਈ ਹੋਵੇ ਆਈਡੀ ਦੇਖੋ ਨਾ ਤੁਸੀਂ ਕੌਣ ਹੈ ਕੌਣ ਨਹੀਂ ਹੈ ਗੱਲ ਕਰਾਉਣ ਲੱਗੇ ਆ ਜੀ ਕੋਈ ਨਹੀਂ ਕਰਦੇ ਮੀਡੀਆ ਆ ਰਹੇ ਸਾਰੇ ਆ ਰਹੇ ਸਾਰੇ ਆ ਗਿਆ ਜੀ ਮੀਡੀਆ ਸਾਰੇ ਪਾਸੇ ਪੰਜਾਬ ਹੀ ਘੁੰਮ ਜਾਣਾ ਇਹਨਾਂ ਦਾ ਹੁਣ ਕੱਲ ਵੀ ਗੱਡੀ ਮਗਰ ਲੱਗੀ ਰਹੀ ਆ ਹਾਂ ਕਿਉਂਕਿ ਨਹੀਂ ਵਰਦੀ ਮੱਤ ਤੇ ਫਿਰਨਾ ਯੂਨੀਫਾਰਮ ਬੌਂਡ ਸਾਨੂੰ ਵੀ ਪਤਾ ਲੱਗੇ ਕਿ ਚਲੋ ਨਾਲ ਜੁੜੇ ਫਿਰਦੇ ਆ ਬਿਨਾਂ ਯੂਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇੰਨਾ ਮਤਲਬ ਭਰਾਗੇ ਕੱਲ ਨੂੰ ਅਸੀਂ ਕੋਈ ਮਤਲਬ ਕਿਸੇ ਕੋ ਚੋਕਲੀਏ ਜਾਉਣਾ ਨਾ ਬਣੇ ਚੁੱਕਿਆ ਜਾਵੇ ਕੱਲ ਨੂੰ ਕੋਈ ਮਿਸ ਹੈਪਨਿੰਗ ਹੁੰਦੀ ਹੈ ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜਿੰਮੇਵਾਰ ਹੈ ਜੀ ਦਾ ਜੇ ਪ੍ਰਭ ਦੀ ਪਹਿਗਾ ਜ਼ਿੰਮੇਵਾਰ ਜੋ 50 ਚ ਕੋਈ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਕਦੇ ਕੁੱਤੀ ਤੇ ਕੋਈ ਮਾਰੇ ਕੁੱਤੀ ਮਾਰੇ ਗਿਆ ਹਾਂ ਇੰਨੇ ਵੱਡੇ ਵੱਡੇ ਬੰਦੇ ਕਦੀ ਕਹਿ ਰਹੇ ਆ ਸਕੂਟੀਨੇ ਭੇਜਿਆ ਕਦੀ ਕਹਿ ਰਹੇ ਆ ਪ੍ਰਭਜੀ ਸੀਏ ਨੇ ਭੇਜਿਆ ਸਰਕਾਰਾਂ ਦੀ ਸ਼ਾਇਦ ਇਹ ਗੁੰਡਾਗਰਦੀ ਚੱਲਦੀ ਪਈ ਆ ਬਹੁਤ ਕੁਝ ਨਹੀਂ ਆ ਤੁਹਾਡੇ 6 ਮਹੀਨੇ ਰਹਿ ਗਏ ਵੀ ਨੰਗ ਜਣੇ ਦਈ ਕੱਲ ਪਤਾ ਕੀ ਆ ਉਹਨਾਂ ਰਾਜਾ ਖਾਣ ਜੋਂ ਹਾਰ ਰਹੇ ਨੇ ਬੈਂਫਿਕ ਕਰੋ ਬੈਂਫਿਕ ਕਰੋ ਜੀ ਆਰਡਰ ਪੁੱਛੋ ਬੈਂ ਜੀ ਨੇ ਤਾਂ ਕਿੱਥੇ ਤੁਹਾਡੀ ਰੈਕੀ ਕਰਨ ਦੇ ਆਰਡਰ ਜੀ ਪੁੱਛੋ ਇਹਨਾਂ ਵੀ ਰੈਕੀ ਕਰਨੇ ਮੇਰੀ ਰੈਕੀ ਕਰਨ ਦੇ ਆਰਡਰ ਜਾਲੀ ਨੰਬਰ ਪਲੇਟ ਦੇਓ ਲਾਉ ਸਪੀਕਰ ਕਰੋ ਹੈਲੋ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਸਾਸ਼ੀ ਗਾਲ ਜੀ ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ ਤੁਸੀਂ ਆਰਡਰ ਦਿੱਤੇ ਆ ਇਹਨ ਨੀ ਡਿਊਟੀ ਕਰ ਰਹੇ ਆਪਣੀ ਕਾਹਦੀ ਡਿਊਟੀ ਕਰ ਰਹੇ 유ਨੀਫਾਰਮ ਕਿੱਥੇ ਉਹਨਾਂ ਦੀ ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਦੀ ਕੀ ਲੱਗੀ ਹੋਈ ਆ ਜਾਲੀ ਲੱਗੀ ਹੋਈ ਆ ਸਾਰੀ ਕਾਲੀਏ ਕੀਤੀ ਵਿਦਾਊਟ ਵਰਦੀ ਤੋਂ ਨੇ 유ਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ ਨਹੀਂ ਸਾਰੇ ਇੱਕ ਮਰਜ਼ੀ ਜੇ ਸਿਵਲ 'ਚ ਹੁੰਦੇ ਆ ਇਹ ਸਾਨੂੰ ਆਰਡਰ ਦਿਖਾ ਦੇਣ ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਲੱਗੇ ਆ ਜੀ ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਜੀ ਇੱਕ ਮਿੰਟ ਕਰ ਜਾ ਤੁਹਾਡੇ ਪਿੱਛੇ ਗਏ ਨੇ ਹਾਂ ਜੀ ਲਗਾਤਾਰ ਦੋ ਦਿਨੋਂ ਦੇਖਾ ਪਿੱਛੇ ਨੇ ਜੀ ਆ ਪਿੱਛੇ ਨੇ ਜੀ ਲਗਾਤਾਰ ਪਿੱਛੇ ਲੱਗੇ ਨੇ ਜੀ ਜਾਲੀਆਂ ਲੱਗੀਆਂ ਜੀ ਆ ਸਾਡੇ ਕੋਲ ਸਾਰੀਆਂ ਵੀਡੀਓ ਹੈਗੀਆਂ ਜੀ ਗੱਡੀ ਦੇ ਪਿੱਛੇ ਲੱਗੇ ਆ ਜੀ ਨੰਬਰ ਪਲੇਟ ਜਾਲੀ ਆ ਜੀ ਇਹਨਾਂ ਦੀ ਜਾਲੀਆਂ ਲਾਈਆਂ ਗੱਡੀ ਨੂੰ ਜੀ ਸਾਰੀ ਕਿਸੇ ਆਰਡਰ ਦਿੱਤੇ ਆ ਭਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ ਆ ਤੁਹਾਡਾ ਅਫਸਰ ਮੁੱਕਰ ਗਿਆ ਜੀ ਐਵੇਂ ਨਾ ਗੱਤ ਨਾ ਗੱਲ ਕਰੋ ਨਾ ਨਹੀਂ ਤੁਸੀਂ ਤੁਸੀਂ ਕੀਤੇ ਆ ਭਾਜੀ ਆਰਡਰ ਜੀ ਤੁਹੋਡੇ ਅਫਸਰ ਤੁਹਾਡੇ ਭਾਜੀ ਮੁਲਾਜ਼ਮ ਕਹਿ ਰਿਹਾ ਸਾਹਬ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ ਜੀ ਮੈਨੂੰ ਇੱਥੇ ਦੰਸਣਾ ਨੂੰ ਕਮਾਇਆ ਹੀ ਹੋਊਗਾ ਨਾ ਸਮਝ ਗੱਲ ਨਹੀਂ ਜੀ ਇੱਕ ਗੱਲ ਕਰੋ ਕੋਈ ਗਲਤ ਦੇਖੋ ਗੈਸਟਰਾਂ ਨਹੀਂ ਅੱਜ ਕੱਲ 2-3-3 ਪਾਰਟੀਆਂ ਨੇ ਰੱਬ ਨਾ ਕਰੇ ਕੋਈ ਬਹੁਤ ਜ਼ਤ ਕੰਮ ਕਰਦੇ ਤੇ ਇਲੈਕਸ਼ਨ ਦੇ ਦੌਰ ਵਿੱਚ ਤੁਸਾਰੇ ਮੇਰਾ ਵੀਰ ਮਤਲਬ ਤੁਸੀਂ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ ਮੈਂ ਵੀਰ ਮੇਰਾ ਮੈਂ ਤੁਹਾਡਾ ਹੀ ਬੰਦਾ ਵਾ ਮੈਂ ਕਿਤੇ ਬਾਰਦਾਨਾ ਦੇਖੋ ਜੀ ਬੰਦੇ ਦੀ ਗੱਲ ਨਹੀਂ ਆ ਦਿਨ ਰਾਤ ਇਹ ਫੋਲੋ ਕਰ ਰਹੇ ਆ ਵਿਦਆਊਟ ਜੂਨੀਫਾਰਮ ਆ ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ ਚ ਆਏ ਹੋਏ ਆ ਹਨਾ ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ ਮੈਂ ਇਹੋ ਜੀ ਕੀ ਗਲਤੀ ਕਰ ਰਹੀ ਆ ਮੈਨੂੰ ਦੱਸੋ ਨਾ ਅਸੀਂ ਪ੍ਰੈਸ਼ਰ ਸਾਧ ਰਹੇ ਆ ਜੀ ਕੋਈ ਅੱਜ ਗੱਲ ਕਰਾਂਗੇ ਅੱਜ ਗੱਲਾਂ ਨਾ ਨਹੀਂ ਜੀ ਤੁਸੀਂ ਆਪਣੇ ਬੰਦੇ ਨੂੰ ਕੋਈ ਜੂਨੀਫਾਰਮ ਚੋਂ ਸਾਨੂੰ ਵੀ ਸੇਫਟੀ ਫੀਲ ਹੋਵੇ ਐਦਾਂ ਦਾ ਅਸੀਂ ਆਮ ਸੇਫੀਲ ਕਰ ਰਹੇ ਆ ਆਹ ਮੁੱਕਰ ਗਿਆ ਜੀ ਤੁਹਾਡਾ ਅਫਸਰ ਮੁੱਕਰ ਗਿਆ ਅਫਸਰ ਹੀ ਮੁੱਕਰ ਗਿਆ ਵਾ ਤੁਹਾਡਾ ਅਫਸਰ ਮੁੱਕਰ ਗਿਆ ਹੁਣ ਦੱਸੋ ਕੀ ਕਰੀਏ ਤੁਹਾਡਾ ਨਹੀਂ ਕੱਲੇ ਗੱਲ ਕਰਨੀ ਨਹੀਂ ਗੱਲ ਕਰਨ ਦਾ ਮਤਲਬ ਕੀ ਆ ਤੁਹਾਡਾ ਅਫਸਰ ਮੁੱਕਰ ਗਿਆ ਆਰਡਰ ਮੰਗਾ ਲਓ ਰੱਖਿਆ ਕਰਵਾ ਦਿਆਂ ਇਹ ਤੁਹਾਡੇ ਵਾਸਤੇ ਆ ਇਦਾਂ ਨਾ ਕਰੋ ਜੀ ਇਹ ਕੰਮ ਨਾ ਕਰੋ ਤੁਸੀਂ ਦੇਖੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਸਾਰੇ ਪਾਸੇ ਜਾਲੀਆਂ ਲਾਈਆਂ ਨੇ ਉਹ ਭੈਣੀਆਂ ਨੇ ਦਫ਼ਤਰ ਮਿਲ ਕੇ ਗਿਆ ਜੇ ਮੈਨੂੰ ਦਫ਼ਤਰ ਮਿਲ ਕੇ ਗਏ ਹੋ ਜੋ ਵੀ ਆ ਜਾਲੀਆਂ ਲਾ ਕੇ ਤੁਸੀਂ ਵਿਦਾਉਟ ਵਰਦੀ ਤੁਸੀਂ ਪਿੱਛੇ ਰੱਖੀ ਕਿਉਂ ਕਰਦੇ ਹੋ ਇਹ ਕਿਸ ਕਾਗਜ਼ ਕਿੱਥੇ ਕੱਢੀ ਦੇ ਕਾਗਜ਼ ਦਿਖਾਓ ਕਾਗਜ਼ ਲੈ ਆਓ ਨੰਬਰ ਕਿੱਥੇ ਆਪਣੀ ਕਰ ਕਿਉਂ ਨਹੀਂ ਲਿਆ ਭਾਈ ਮੈਨੂੰ ਤਾਂ ਲੱਗਦਾ ਹੋਰ ਕੰਮ ਆਉਂਦਾ ਉਹਨਾਂ ਦਾ ਪ੍ਰਵਣਾ ਕੱਲ ਹੀ ਮੇਲੇ ਪਰਸੇ ਕੱਢੀ ਤੁਹਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ ਸਮਝੋ ਗੱਲ ਤੁਹਾਡਾ ਅਫਸਰ ਮੁੱਕਰ ਗਿਆ ਤੁਸੀਂ ਤੂੰ ਹੀ ਹੋਣੇ ਰਹਿ ਸਾ ਵੀਰ ਜੀ ਕਾਜੀ ਕੋਟੇ ਰਹਿਸ਼ਾ ਮੇਰੀ ਕਿਨੇ ਚਲ ਕਾਜੀ ਕੋਟੇ ਰਹਿਸ਼ਾ ਮੇਰੀ ਜੀ ਤੁਸੀਂ ਚਾਹੇ ਕੋਈ ਨਹੀਂ ਚਾਹੇ ਕਿਤੋਂ ਦੇ ਆਓ ਤੁਹਾਡਾ ਤੁਹਾਡਾ ਮਤਲਬ ਕੀ ਬੰਦ ਹੈ ਪਿੱਛੇ ਗੱਡੀ ਲਾਉਣ ਦਾ ਕਾਨੂੰਨ ਦੇ ਲੈ ਕੇ ਗੱਲ ਕਰੀਏ ਤੁਹਾਡਾ ਅਸਤਰ ਕੇ ਤੇ ਤੁਹਾਡੀ ਡਿਊਟੀ ਨਹੀਂ ਨਹੀਂ ਸਿੱਧੇ ਤੌਰ ਤੇ ਸਿੱਧੇ ਤੌਰ ਤੇ ਕਹਿ ਦਿਓ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦਾ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ ਡਰਾਓ ਕਿਥੇ ਨਾ ਇਹ ਗੱਲ ਉਹੀ ਆ ਉਹੀ ਗੱਲ ਆ ਉਹ ਵੀ ਗੱਲ ਆ